ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁੜੀਆਂ ਦੀ ਨਾ ਬਚੀ ਹੈਗੀ।
ਮੈਂ ਪਿੰਡ ਖੜਾ ਜੀ ਇਸ ਟਾਈਮ। ਮਾਤਾ, ਕਿਹੜਾ ਪਿੰਡ ਆ ਇਹ?
ਪਿੰਡੀ ਹੈ।
ਟੈਂਡੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਪਾਕਿਸਤਾਨ ਦਾ ਬਾਰਡਰ। ਪਾਕਿਸਤਾਨ ਤਕਰੀਬਨ ਇੱਥੋਂ ਵੀਰੇ ਅੱਧਾ ਕੁ ਕਿਲੋਮੀਟਰ ਆ, ਜਿਹਦੇ ਵਿੱਚ ਅੱਜ ਅਸੀਂ ਟੇਡੀ ਵਾਲਾ ਪਿੰਡ ਦੇ ਵਿੱਚ ਆਏ ਨੇ। ਸਾਡੇ ਪ੍ਰਧਾਨ ਜੀ ਸਾਡੇ ਨਾਲ ਨੇ, ਜੋ ਅਸੀਂ ਤੂੜੀ ਦੀ ਸੇਵਾ ਕਰਨਾ ਹੈ, ਅਚਾਰ ਦੀ ਸੇਵਾ ਕਰਨਾ ਆ। ਤੇ ਪ੍ਰਧਾਨ ਜੀ,
ਸਾਰੇ ਸਾਡੇ ਨਗਰ ਨਿਵਾਸੀਆਂ ਬੰਨਿਓ ਜਿਹੜੇ ਵੀ ਸਾਨੂੰ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਨਗਰ ਨੇ ਆਪਣੇ ਨੇ ਬਹੁਤ ਸਹਿਯੋਗ ਦਿੱਤਾ, ਮੋਹਾਲੀ ਕਲਾਂ ਨੇ।
ਠੀਕ ਆ ਜੀ। ਤੇ ਅੱਜ ਆ ਦੇਖੋ, ਅਸੀਂ ਜ਼ੀਰੋ ਲੈਵਲ ਤੇ ਬਾਰਡਰ ਦੇ ਵਿੱਚ ਆਏ ਆ। ਮਾਤਾ ਜੀ, ਤੁਹਾਡਾ ਕਿੰਨਾ ਕੁ ਨੁਕਸਾਨ ਆ ਇੱਥੇ?
ਬਹੁਤ ਨੇ ਐਵੇਂ ਤਰ੍ਹਾਂ ਹੀ ਹੋ ਗਿਆ ਝੋਨੇ।
ਆਹ ਦਿਖਾ ਜ਼ਮੀਨ,
ਇੱਕ ਮਿੰਟ, ਮਾਤਾ ਜੀ ਕੋਲੇ ਹੋ ਜਾਓ।
ਜ਼ਮੀਨ ਦਿਖਾ,
ਆਈ ਮਾਤਾ ਜੀ ਬੋਲਣਗੇ, ਥੋੜਾ ਉੱਚੀ ਬੋਲਣਗੇ, ਤੇਰੇ ਲੱਗਿਆ ਦਵੇ ਹੋ ਜਾਓ ਆ, ਮੈਂ ਕਰ ਕਰਨਾ ਪਏਗਾ।
ਪੈਲੀਆਂ ਬਸ ਦਰਿਆਵਾਂ ਚ ਗਈਆਂ ਚਲੀਆਂ ਤੇ ਕੋਈ ਝੋਨੇ ਕੁਛ ਨਹੀਂ ਬਚਾ।
ਹਾਂਜੀ ਮਾਤਾ ਜੀ।
ਨਾ ਕੋਈ ਸਰਕਾਰ ਦਿੰਦੀ ਏ ਨਾ ਕੁਛ ਤੇ
ਜੀ ਮਾਤਾ ਜੀ, ਤੁਸੀਂ ਸਰਕਾਰ ਤੋਂ
ਬਹੁਤ ਬੁਰਾ ਹਾਲ ਆ।
ਬਹੁਤ ਬੁਰਾ ਹਾਲ।
ਕੀ ਚਾਹੁੰਦੇ ਹੋ ਜੀ? ਜਿਹੜਾ ਤੁਹਾਨੂੰ ਸਰਕਾਰ ਤੱਕ ਪਹੁੰਚੇ ਗੱਲ ਤੇ ਸਰਕਾਰ ਇੱਥੇ ਤੁਹਾਨੂੰ ਕੀ ਚੀਜ਼ ਦੀ ਲੋੜ ਆ, ਜਿਹੜੀ ਅੱਜ ਦੀ ਘੜੀ ਲੋੜ ਆ ਜੀ?
ਕੁਛ ਕੁਛ ਵੀ ਨਹੀਂ ਦਿੱਤਾ ਨੇ ਸਾਨੂੰ।
ਇਸ ਟਾਈਮ ਇੱਥੇ ਕੋਈ ਵੀ ਨਹੀਂ ਆਇਆ ਬੇਬੇ ਤੁਹਾਡੇ ਕੋਲੇ?
ਕੋਈ ਵੀ ਨਹੀਂ ਆਇਆ ਹੀ ਜਾਂ ਤੋਤੇ ਵਰਗੇ ਪੈਣਾ ਉਹ ਵੀ ਕਿਹੜੇ ਆਗੂ ਨੇ, ਉਹ ਖਾ ਖੂ ਜਾਂਦੇ ਨੇ, ਦੂਜਿਆਂ ਨੂੰ ਕਿੰਨਾ।
ਉਹੀ ਮੇਨ ਗੱਲ ਤਾਂ ਹੀ ਆਉਣਾ ਵੀ ਅਸੀਂ ਆਪ ਕੱਲੇ ਕੱਲੇ ਘਰੇ ਜਾਣਾ। ਸਾਨੂੰ ਪਿੱਛੇ ਤਿੰਨ ਚਾਰ ਪਿੰਡ ਪਿੱਛੇ ਸਾਨੂੰ ਰੋਕ ਲਿਆ ਸੀ, ਕਹਿੰਦੇ ਵੀ ਨਹੀਂ ਇੱਥੇ ਲਾ ਜਾਓ, ਅਸੀਂ ਆਪੇ ਸਰਪੰਚ ਦੇ ਥਰੂ ਜਾਵਾਂਗੇ।
ਹਾਂ
ਅਸੀਂ ਕਿਹਾ ਨਹੀਂ ਵੀ ਅਸੀਂ ਆਪ ਕੱਲੇ ਕੱਲੇ ਘਰੇ ਜਾਣਾ, ਆਪ ਆਪਣੀ ਸੇਵਾ ਕਰਕੇ ਆਉਣੀ ਆ।
ਹਾਂ ਹਾਂ, ਇਹ ਹੈ ਤੂੰ ਠੀਕ ਹੈ ਪਿਆ।
ਹਾਂ,
ਉਹ ਕਿਹੜਾ ਆਗੂ ਨੇ, ਉਹ ਖਾ ਜਾਂਦੇ ਨੇ, ਦੂਜਿਆਂ ਨੂੰ ਕੋਈ ਪੁੱਛਦਾ?
ਉਹ ਮਾਤਾ ਜੀ, ਤੁਹਾਡੇ ਕੋਲ ਸਮਾਨ ਇੱਥੇ ਪਹੁੰਚਦਾ ਕਿ ਨਹੀਂ?
ਸਮਾਨ ਦੂਜਾ ਵੀ ਮੈਂ ਆਪਣੇ ਤੋਤੇ ਵਰਗੇ ਉਹ ਦੇ ਜਾਂਦੇ ਨੇ।
ਅੱਜ ਪਹੁੰਚੇ ਤੁਹਾਡਾ, ਅਸੀਂ ਮੋਹਾਲੀ ਕਲਾਂ ਤੋਂ ਕਲੱਬ ਤੇ ਪਿੰਡ ਦੇ ਸਹਿਯੋਗ ਨਾਲ ਆਇਆ ਜੀ।
ਉਹ ਆਓ ਟਾਹਣੀਆਂ ਦਵਾਂਦੀਆਂ ਦੇ। ਹਾਂ ਹਾਂ, ਅੱਜ ਤੇ ਪਹੁੰਚ ਪਿਆ ਹੈ ਤੇ ਕੰਬਲ ਆਏ ਨੇ, ਉਹ ਸਰਪੰਚ ਖਾ ਖੂ ਗਿਆ, ਕੋਈ
ਜੇ ਅੱਜ ਤੁਹਾਡੇ ਕੋਲ ਮਾਲ ਪਹੁੰਚਿਆ ਸਮਾਨ ਆ, ਦੱਸੋ ਜੀ। ਠੀਕ ਆ ਮਾਤਾ ਜੀ,
ਸਿਰਫ
ਆਪਾਂ ਨੂੰ ਦਿੱਤੇ ਕੋਈ ਨਹੀਂ ਤੇ।
ਚਲੋ ਜੀ, ਉਹ ਹੁੰਦਾ ਰਹਿੰਦਾ।
ਇਹ ਹੁਣ ਪਿੰਡਾਂ 'ਚ ਸਾਰਿਆਂ 'ਚ ਇਹੀ ਬੁਰਾ ਹਾਲ ਹੀ ਆ ਜੀ, ਕੀ ਕਰੀਏ, ਸਿਸਟਮ ਹੀ ਖਰਾਬ ਹੋਇਆ ਹੋਇਆ।
ਹਾਂ
ਉਹ ਆਪਣੇ ਪੰਮੇ ਉਹ ਖੱਤੇ ਆ, ਦਿਖਾ ਵੀ ਖੱਤਿਆਂ ਦਾ ਕੀ ਬੁਰਾ ਹਾਲ ਆ।
ਹਾਂਜੀ ਹਾਂ, ਆਹ ਦੇਖੋ ਜੀ, ਖੱਤਿਆਂ ਦੇ ਵਿੱਚ ਤੁਸੀਂ ਆਪ ਦੇਖ ਸਕਦੇ ਵੀਰੇ, ਇਹਨਾਂ ਦਾ ਵਿਚਾਰਿਆਂ ਦਾ ਜਮਾ ਨੁਕਸਾਨ ਆ, ਕੋਈ ਚੀਜ਼ ਦੀ ਬਚਤ ਨਹੀਂ ਹੈਗੀ। ਆਹ ਦੇਖੋ ਜੀ, ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕਰਨ ਹੋਣੀ ਚਾਹੀਦੀ ਆ। ਵਿਚਾਰੇ ਇਸ ਟਾਈਮ ਲੋਕਾਂ ਦੇ ਸਹਾਰੇ ਨੇ, ਆਪ ਤਾਂ ਕੋਈ ਕਰ ਨਹੀਂ ਸਕਦੇ ਇੱਥੇ। ਦੇਖੋ ਜੀ। ਮਾਤਾ ਜੀ, ਸਤਿ ਸ੍ਰੀ ਅਕਾਲ ਜੀ। ਹੋ ਠੀਕ ਹੋ ਜੀ?
ਹਾਂ, ਠੀਕ ਹੈ।
ਹੋ ਬਚਤ ਰਹੇਗੀ ਮਾੜੀ ਮੋਟੀ ਕਿ ਮਾਤਾ ਜੀ ਨਹੀਂ?
ਪਾਣੀ ਤਾਂ ਨਾਲ ਲੱਗ ਗਿਆ ਹੈ।
ਅੱਛਾ,
ਹਾਂ, ਪਾਣੀ ਲੱਗ ਗਿਆ ਹੈ ਆਪਣੇ ਥੱਲੇ ਦੇ ਨਾਲ ਆ ਪਾਣੀ ਸਾਰਾ ਸੜਕ ਤੇ ਹੋ ਗਿਆ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਮਾਤਾ ਆਪਣਾ?
ਆਪਣਾ ਬੜਾ ਹੋ ਗਿਆ, ਫਸਲ ਸਾਰਾ ਤਬਾਹ।
ਸਾਡਾ ਉਹਦਾ ਨਾਲ ਲਾ ਲੈ ਵੀ ਸਾਰੇ ਆ ਗਈ ਆ ਬਾਕੀ
ਅੱਛਾ ਜੀ, ਵਾਹਿਗੁਰੂ ਵਾਹਿਗੁਰੂ
ਹੋਰ।
ਤਿੰਨ ਚਾਰ।
ਵਾਹਿਗੁਰੂ ਵਾਹਿਗੁਰੂ। ਆਹ ਦੇਖੋ ਜੀ, ਜ਼ੀਰੋ ਲੈਵਲ ਤੇ ਇੱਥੇ ਕਰਦੇ ਤੇ Baba Deep Singh Support and Welfare Club Mohali Kalan ਤੇ ਪਿੰਡ ਦੇ ਸਹਿਯੋਗ ਨਾਲ, ਜਿਨ੍ਹਾਂ ਦਾ ਇੱਕ ਇੱਕ ਰੁਪਇਆ ਸਹਾਈ ਆ। ਆਹ ਦੇਖੋ ਜੀ, ਜ਼ੀਰੋ ਲੈਵਲ ਤੇ ਅਸੀਂ ਖੜੇ ਆ ਤੇ ਇਹਨਾਂ ਦਾ ਵਿਚਾਰਿਆਂ ਦਾ ਕੁਛ ਨਹੀਂ ਰਿਹਾ। ਆਹ ਦੇਖੋ ਘਰ ਸਾਰੇ ਸਾਹਮਣੇ ਆ। ਕਿੰਨਾ ਕੁ ਵੀਰੇ ਨੁਕਸਾਨ ਹੋ ਗਿਆ?
ਨੁਕਸਾਨ ਵੀਰੇ ਬਹੁਤ ਹੋ ਗਿਆ, ਬਹੁਤ ਜ਼ਿਆਦਾ। ਫਸਲਾਂ ਡੁੱਬ ਗਈਆਂ, ਰੇਤੇ ਪੈ ਗਏ ਤੇ ਕਈਆਂ ਦੀਆਂ ਤੇ ਜ਼ਮੀਨਾਂ ਵੀ ਗਈਆਂ ਚਲੀਆਂ,
ਅੱਛਾ ਜੀ। ਅੱਛਾ ਜੀ, ਫੜ ਦੋ, ਫੜ ਦੋ, ਫੜ ਦੋ ਬਸ ਜੀ।
ਕਈਆਂ ਦੀਆਂ ਤੇ ਜ਼ਮੀਨਾਂ ਵੀ ਚਲੀਆਂ ਗਈਆਂ ਤੇ ਫਸਲਾਂ ਖਰਾਬ ਹੋ ਗਈਆਂ ਸਾਰੀਆਂ ਤੇ ਬਹੁਤ ਮੰਦੇ ਹਾਲ ਆ।
ਹਾਂਜੀ, ਠੀਕ ਹੈ ਜੀ।
ਤੇ ਕਿਉਂਕਿ ਤੁਹਾਡਾ ਧੰਨਵਾਦ, ਬਹੁਤ ਧੰਨਵਾਦ ਆ ਜਿਹੜਾ ਤੂੜੀ ਤੇ ਅਚਾਰ ਲੈ ਕੇ ਆਏ ਹੋ, ਬਹੁਤ ਤੁਹਾਡਾ ਧੰਨਵਾਦ ਆ।
ਕਿੰਨਾ ਕੁ ਪਾਣੀ ਆ ਗਿਆ ਜੀ ਵੀਰੇ ਇੱਥੇ?
ਪਾਣੀ ਤੇ ਇੱਥੇ ਬਹੁਤ ਜ਼ਿਆਦਾ ਹੈਗਾ ਸੀਗਾ ਪਾਣੀ, ਇੱਥੇ ਮੰਨ ਕੇ ਚੱਲ ਵੀ 10 ਫੁੱਟ ਪਾਣੀ ਹੈਗਾ ਸੀਗਾ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਸਾਰੇ ਵੀ ਮੰਨ ਲਓ ਘਰ ਸਾਰੇ ਇੱਥੇ ਨਾਲ ਹੀ ਲੱਗ ਗਿਆ ਸੀ ਪਾਣੀ।
ਮੇਰਾ ਘਰ ਘੁਰ ਆਪਾਂ ਡੁੱਬ ਗਿਆ ਹੋਣਗੇ। ਇੱਥੋਂ ਬਾਰਡਰ ਆਪਾਂ ਨੂੰ ਕਿੰਨਾ ਪੈਂਦਾ?
ਇੱਥੋਂ ਹੈਗਾ ਜੀ ਆਪਣੇ 1.5 ਕਿਲੋਮੀਟਰ ਹੈ।
1.5 ਕਿਲੋਮੀਟਰ ਆ ਗਿਆ।
ਹਾਂਜੀ ਹਾਂਜੀ, ਲੱਗ ਗਿਆ, ਬਿਲਕੁਲ ਲੱਗ ਗਿਆ ਬਾਰਡਰ। ਤੇ ਜਦੋਂ ਮੁਸੀਬਤ ਬਹੁਤ ਪੈਂਦੀ ਸਾਨੂੰ ਬਾਰਡਰ ਦੀ ਵੀ, ਜਦੋਂ ਮੰਨ ਲੈ ਵੀ ਰੌਲਾ ਰੱਪਾ ਪੈਂਦਾ ਉਦੋਂ ਹੀ ਸਾਨੂੰ ਜਾਣਾ ਪੈਂਦਾ, ਉਦੋਂ ਹੀ ਜਾਣਾ ਪੈਂਦਾ।
ਹੁਣ ਲਾ ਇੱਕ ਆ ਘਰ ਵਾਲਾ
ਤੇ ਹੜ੍ਹ, ਜਦੋਂ ਹੜ੍ਹ ਆਉਂਦੇ ਨੇ ਉਦੋਂ ਹੀ ਸਾਨੂੰ ਇੱਥੇ ਜਾਣਾ ਪੈਂਦਾ, ਕਿਉਂਕਿ ਅਸੀਂ ਤਾਂ ਇਹ ਕਹਿੰਦੇ ਵੀ 5-5 ਮਰਲੇ ਥਾਂ ਸਾਨੂੰ ਪਿੱਛੇ ਮਿਲ ਜਾਏ ਤੇ ਬਹੁਤ ਵਧੀਆ ਹੈ।
ਤੋੜ ਲਾ,
ਸਰਕਾਰ ਨੂੰ ਇਹ ਕੀ ਕਹਿਣਾ ਚਾਹੁੰਦੇ, ਕੀ ਤੁਹਾਨੂੰ ਅੱਜ ਦੀ ਲੋੜ ਆ ਜਿਹੜਾ?
ਸਰਕਾਰ, ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ ਵੀ ਸਾਡੀਆਂ ਜ਼ਮੀਨਾਂ ਜਿਹੜੀਆਂ ਟੁੱਟ ਗਈਆਂ ਨੇ, ਸਾਡੇ ਗਰਦੌਰੀਆਂ ਹੋਣੀਆਂ ਚਾਹੀਦੀਆਂ ਨੇ, ਪੱਕੀਆਂ ਹੋਣੀਆਂ ਚਾਹੀਦੀਆਂ ਨੇ।
ਤੋੜ ਲਾ ਬੱਗੇ।
ਬਾਕੀ ਮੁਆਵਜ਼ਾ ਮੁਆਵਜ਼ਾ ਮਿਲਣਾ ਚਾਹੀਦਾ ਹੈ, ਕਿਉਂਕਿ 23 ਵਿੱਚ ਵੀ ਸਾਨੂੰ ਕੁਛ ਨਹੀਂ ਮਿਲਿਆ ਸੀਗਾ ਤੇ ਹੁਣ ਭਗਵੰਤ ਮਾਨ ਕਹੀ ਜਾਂਦਾ ਵੀ ਮੈਂ ਦਿਆਂਗਾ,
ਹਾਂਜੀ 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 ਹਾਂਜੀ,
ਵੀ ਮੈਂ ਸਾਰਿਆਂ ਨੂੰ ਦਿਆਂਗਾ, ਵੀ ਜੋ ਨੁਕਸਾਨ ਹੋਇਆ ਮੈਂ ਸਾਰਿਆਂ ਨੂੰ ਦਿਆਂਗਾ, ਮੈਂ ਪਿੱਛੇ ਨਹੀਂ ਹਟਾਂਗਾ। ਹੁਣ ਤਾਂ ਕਹੀ ਜਾਂਦਾ ਹੈ।
ਵੰਡ ਕੇ ਲਾਉਣੀ ਆ।
ਦੇਖੋ,
ਓਕੇ ਵੀਰੇ, thank you. ਆਹ ਦੇਖੋ ਜੀ ਬਾਈ ਦੀ ਜ਼ਮੀਨ, ਜਿਵੇਂ ਆਪਾਂ ਕਹਿ ਦਿੰਦੇ ਆ ਬਾਰਡਰ, ਆਹ ਦੇਖੋ ਜੀ ਪਾਕਿਸਤਾਨ ਦਾ ਬਾਰਡਰ ਤੇ ਜਿਹੜਾ ਜਮਾਂ ਹੀ ਜ਼ੀਰੋ ਗਰਾਊਂਡ ਤੇ ਅੱਜ ਅਸੀਂ ਖੜੇ ਆ, ਜਿਹਦੇ ਦੇ ਨਾਲ ਨੁਕਸਾਨ ਹੋਇਆ।
ਵਾਹਿਗੁਰੂ ਚੇਤਾ ਵਿੱਚ ਤਨ ਕਾ ਸਦਕਾ ਸਭ ਸੁਖ ਹੋਵੇ। ਜਹਾਂ ਜਹਾਂ ਖਾਲਸਾ ਰਹਿਤਾ ਰਖਦੇ ਤੇ ਫਤਿਹ ਵਿੱਚ ਕੀ ਪੈ ਪੰਥ ਕੀ ਜੀਤ। ਖਾਲਸੇ ਜੀ ਕੇ ਬੋਲ ਬਾਣੇ ਬੋਲੋ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ।
ਆਹ ਦੇਖੋ ਜੀ ਸੇਵਾ ਚੱਲਦੀ ਆ ਅੱਗੇ ਇੱਧਰ ਵੀ, ਤੇ ਆਹ ਲੋ ਫਸਲ ਇਹਨਾਂ ਦੀ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਨਾਮ ਸਾਹਿਬ ਦਾ ਭਰੋਸਾ ਦਾਨ, ਵਿਵੇਕ ਦਾਨ, ਦਾਨਾ ਸਿੰਘ ਨਾਮ ਦਾ ਸਮ ਸਾਡੀ ਦੇ ਦਰਸ਼ਨ ਸੁਨਾ ਚਾਹੁੰਦੀਆਂ ਝੰਡੇ ਮੰਗੋ ਜੁਗ ਜੁਗ ਦਾ ਲੰਬਾ ਜੈਕਾਰ ਬੋਲੋ ਜੀ ਸ੍ਰੀ ਵਾਹਿਗੁਰੂ ਵਾਹਿਗੁਰੂ।
ਆਹ ਲੈ ਹੁਣ ਦੱਸੋ ਜੀ, ਇੱਥੇ ਤਬਾਹ ਹੋਇਆ ਪਿਆ ਵੀ। ਆਹ ਬਾਈ ਦੀ ਜ਼ਮੀਨ ਆ ਵਿੱਚ ਵਿਚਾਰੇ ਦੀ।
ਸਿੱਖਾਂ ਦਾ ਮਨ ਹੀ ਨਾ ਮਤ ਪਿੱਛੇ ਮਤ ਪਤ ਦਾ ਰਾਖਾ ਆਪ ਲਗਾ ਗੁਰ ਆਪਣੇ ਪੰਥ ਦੇ ਸਦਾ ਸਾਹਿਬ ਬਾਬੇ ਨਨਕਾਣਾ ਸਾਹਿਬ ਹੋਰ ਗੁਰੂ ਸਾਹਿਬ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਾ ਵਾਲੀ ਰਸਮ ਦਾ ਸੇਵਾ ਸੰਭਾਲੇ ਦਾਨ ਆਪਣੇ ਪਿਆਰੇ ਦਾ ਸੰਦੇਸ਼ ਨਿਮਾਣਿਆਂ ਦੇ ਮਾਨ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਨਿਓਟਿਆਂ ਦੀ ਨਿਆਸਰੇ ਦਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ।
ਮੈਂ ਜਗਤਾਰ ਸਿੰਘ ਪੁੱਤਰ ਜੀ, ਮੈਂ ਜਗਤਾਰ ਸਿੰਘ ਪੁੱਤਰ ਜੀਤ ਸਿੰਘ ਦਾ ਆਪਣੀ ਜ਼ਮੀਨ ਵਿੱਚ ਇਸ ਟਾਈਮ ਦਰਿਆ ਚੱਲਦਾ ਪਿਆ ਹੈ, ਕਿਉਂਕਿ ਮੈਂ ਤਾਂ ਹੁਣ ਮੇਰੇ ਕੋਲ ਤਾਂ ਪੱਲੇ ਕੱਖ ਨਹੀਂ ਰਹਿ ਗਿਆ, ਕਿਉਂਕਿ ਮੈਂ ਤਾਂ ਹੁਣ ਕੁੜੀ ਦਾ ਵਿਆਹ ਵੀ ਰੱਖਿਆ ਹੋਇਆ ਹੈ ਤੇ ਕੁਛ ਨਹੀਂ ਮਿਲ ਰਿਹਾ ਮੈਨੂੰ ਤਾਂ। ਸਾਰਾ ਮਿੱਟੀ ਹੋ ਗਿਆ, ਝੋਨਾ ਝੋਨਾ ਲਾਇਆ ਸੀ, ਮਿੱਟੀ ਹੋ ਗਿਆ।
ਸੱਦ ਲੈ ਜਿਹੜੇ ਬੰਦੇ ਨੂੰ ਲਾਉਣੀ ਆ, ਕੱਲਾ ਕੱਲਾ ਸੱਦ ਲਾ ਉਹਨੂੰ ਬਸ।
ਉਹਨੂੰ ਕਹ ਵਸਾ ਨਾ ਲਈ ਟਰਾਲੀ ਟਰੂਲੀ।
ਅੱਡੋ ਅੱਡੀ ਲੈ ਜਾ ਜਿਹਦੇ ਹੈਗੇ ਆ। ਆ ਤੇਰੀ ਆ ਗਈ ਆ ਬਾਈ, ਤੂੰ ਲਾ ਲਾ ਜੀ। ਪਰੇ ਹੋ ਜਾ, ਪਰੇ ਹੋ ਜਾ ਬਾਈ, ਪਰੇ ਹੋ ਜਾ। ਪਰ ਕੁਆਂਟਲ ਦੀ ਆ ਇਹ। ਵੀਰੇ ਪਰੇ ਹੋ ਜਾ, ਇੱਕ ਮਿੰਟ ਪਰੇ ਹੋ ਜਾ ਬਾਈ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ ਯਾਰ। ਆ ਲਾ ਆਪ ਜੀ, ਆ ਚੱਕ ਤੇਰੀ ਆ ਇਹ। ਆ ਲੈ ਜਾ, ਨਾਲ ਕਰਾ ਦੇ ਬਾਈ, ਇਹਦੇ ਮਾੜੇ ਹੱਥ ਲਵਾ ਦੇ ਯਾਰ, ਬੁੜਾ ਸਰੀਰ ਆ। ਹੌਲੀ ਹੌਲੀ ਲੈ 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 ਲਓ। ਪਰੇ ਹੋ ਜਾ, ਪਰੇ ਹੋ ਜਾ, ਪਰੇ ਹੋ ਜਾ ਯਾਰ, ਪਰੇ ਹੋ ਜਾ, ਕੁਆਂਟਲ ਦੀ ਆ ਬਾਈ, ਨਾਲ ਹੱਥ ਲਵਾ ਦੋ ਯਾਰ। ਪਰੇ ਹੋ ਜਾ, ਪਰੇ ਹੋ ਜਾ, ਲਾਸਟ ਹੀ ਆ ਸਾਡੇ ਕੋਲ। ਪਰੇ ਹੋ ਜਾ ਬਾਈ, ਪਰੇ ਹੋ ਜਾ, ਉਹ ਪਰੇ ਹੋ ਜਾ, ਪਰੇ ਹੋ ਜਾ। ਹਾਂ ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਵਿੱਚ ਇਹਨਾਂ ਦੇ ਘਰ ਦਿਖਾ ਦੇ ਇਹਨਾਂ ਦੇ।
ਮੈਂ ਤਾਂ ਖੜਾ ਕਿਹੜਾ ਪਿੰਡ?
ਟੇਂਡੀ ਵਾਲਾ, ਟੇਂਡੀ ਵਾਲਾ, ਫਿਰੋਜ਼ਪੁਰ ਜੀ,
ਟੇਡੀਵਾਲ, ਜ਼ਿਲ੍ਹਾ ਫਿਰੋਜ਼ਪੁਰ, ਜੋ ਆਪਣੇ ਪਾਕਿਸਤਾਨ ਦੇ ਬਾਰਡਰ ਤੇ ਪੈਂਦਾ, ਸਿਰਫ ਅੱਧਾ ਕਿਲੋਮੀਟਰ ਬਾਰਡਰ ਤੇ ਪੈਂਦਾ।
ਅੱਧਾ ਕਿਲੋਮੀਟਰ ਹੀ ਹੈ ਜੀ।
ਸਾਡੇ ਨਾਲ ਸਰਪੰਚ ਸਾਹਿਬ ਤੇ ਮੈਂਬਰ ਸਾਹਿਬ। ਸਰਪੰਚ ਸਾਹਿਬ ਜੀ, ਕੀ ਕਹਿਣਾ ਚਾਹੋਗੇ, ਕਿੰਨਾ ਕੁ ਨੁਕਸਾਨ ਹੋਇਆ ਤੇ ਕਿੰਨੀ ਕੀ ਮਦਦ ਚਾਹੀਦੀ?
ਭਾਜੀ ਨੁਕਸਾਨ ਤਾਂ ਬਹੁਤ ਫਸਲਾਂ ਦਾ ਹੋਇਆ, ਚਾਰਾ ਵੀ ਨਹੀਂ ਰਹਿ ਗਿਆ। ਹੁਣ ਜਿਵੇਂ ਤੁਹਾਡੀ ਸੰਸਥਾ ਆਈ ਹੈ, ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਸਾਰੀ ਪੰਚਾਇਤ ਵੱਲੋਂ, ਸਾਰੀ ਪਿੰਡ ਵੱਲੋਂ, ਠੀਕ ਹੈ।
ਜੀ ਜੀ
ਬਾਕੀ ਇਹ ਸਾਡੇ ਨੁਕਸਾਨ ਪਸ਼ੂਆਂ ਦਾ, ਬਾਕੀ ਸਾਰਾ ਕੁਝ ਬਹੁਤ ਬਹੁਤ ਹੈਗਾ। ਪਸ਼ੂਆਂ ਦੇ ਬੰਦਾ ਦਾ ਢਿੱਡ ਰੋਟੀ ਨਾਲ ਢਿੱਡ ਭਰ ਲੈਂਦਾ, ਪਰ ਪਸ਼ੂਆਂ ਦਾ ਢਿੱਡ ਭਰਨਾ ਬੜਾ ਔਖਾ ਹੈ।
ਹਾਂਜੀ,
ਅਸੀਂ ਇਹ ਤੁਹਾਡੇ ਸੰਸਥਾ ਕੇ ਬਾਬਾ ਦੀਪ ਸਿੰਘ ਵੈਲਫੇਅਰ ਕਲੱਬ ਵੱਲੋਂ ਇਹ ਹੀ ਅਸੀਂ ਗੁਜ਼ਾਰਿਸ਼ ਕਰਨੇ ਆ ਸੰਯੋਗ। ਹਾਂਜੀ
ਪਿੰਡ ਦੇ ਸਮੂਹ ਕੰਨੀ।
ਹਾਂਜੀ, ਸਮੂਹ ਨਗਰ ਵਾਸੀਆਂ ਗੁਜ਼ਾਰਿਸ਼ ਕਰਦੇ ਹਾਂ ਵੀ ਇੱਕ ਇੱਕ ਗੱਠ ਸਾਡੇ ਇੱਕ ਇੱਕ ਘਰ ਨੂੰ ਦਿੱਤੀ ਜਾਵੇ ਤੇ ਕਿੰਦਾ ਨਾਲ 2-3 ਮਹੀਨੇ ਵਧੀਆ ਲੰਘ ਸਕਣ। 2-3 ਮਹੀਨਿਆਂ ਦਾ ਫਾਸਲਾ ਬੜਾ ਹੀ ਔਖਾ ਲੰਘਾਉਣਾ।
ਹਾਂਜੀ
ਕਈਆਂ ਦੇ ਜਿਨ੍ਹਾਂ ਦੀ ਤੂੜੀ ਬਿਲਕੁਲ ਲੁੜ ਗਈ ਆ, ਉਹਨਾਂ ਨੂੰ ਅਸੀਂ ਕਹਿੰਦੇ ਵੀ 2, 3, 4 ਪੰਡਾ ਵੱਧ ਹੀ ਦਿੱਤੀ ਜਾਵੇ ਤਾਂ ਬਹੁਤ ਵਧੀਆ।
ਸਰਪੰਚ ਸਾਹਿਬ ਦਾ ਬਾਕੀ ਇੱਕ ਧਿਆਨ ਰੱਖੀ ਵੀਰ ਬਣ ਕੇ, ਲੋੜਵੰਦ ਬੰਦਿਆਂ ਨੂੰ, ਜਿੰਨੇ ਕੋਲੇ ਇਹ ਨਾ ਹੋਵੇ ਕੱਲ ਨੂੰ ਕੋਈ ਲਾਂਭਾ ਆ ਜਾਵੇ, ਕਿਸੇ ਨੂੰ ਵੀ ਲਾਂਭਾ ਹੋਵੇ, ਜਿਹਨੂੰ ਜ਼ਿਆਦਾ ਨਾ ਤਕੜੇ ਬੰਦੇ ਨੂੰ ਮਿਲ ਜੇ
ਨਹੀਂ ਨਹੀਂ ਭਾਜੀ, ਤੂੜੀ ਕਈਆਂ ਦੇ ਘਰਾਂ 'ਚ ਪਈ ਆ, ਅਸੀਂ ਉਹਨਾਂ ਨੂੰ ਰਿਕੁਐਸਟ ਪਹਿਲਾਂ ਹੀ ਕਰਤੀ ਬਈ ਕਿੰਨਾ ਕਰੇ ਪੰਜਾ ਉਹ ਤੂੜੀ ਨਾ ਲਵਾਓ, ਲੇਕਿਨ ਚਾਰ ਦੀ ਜ਼ਰੂਰਤ ਹਰੇਕ ਨੂੰ ਹੈ ਜੀ।
ਜੀ। ਹਾਂ ਨਾ ਉਹ ਲਹਾਓ ਜੀ, welcome ਜੀ।
ਹਾਂਜੀ ਬਿਲਕੁਲ ਜੀ, ਹਾਂਜੀ ਬਿਲਕੁਲ ਵੀ।
ਅਸੀਂ ਤੁਹਾਡੀ ਖਾਤਰ ਲੈ ਕੇ ਐਡੀ ਦੂਰੋਂ ਲੈ ਕੇ ਆਣਾ, ਉਹ ਅਸੀਂ ਕਿਹੜਾ ਹਰੇ।
ਅਸੀਂ ਵੀ ਇਹ ਚਾਹੁੰਦੇ ਹਾਂ ਜਿਹੜੀਆਂ ਸੰਗਤਾਂ ਨੇ ਤਿਲ ਫੁੱਲ ਰੁਪਈਆ ਇਕੱਠਾ ਕਰਕੇ ਲੈ ਗਏ ਨੇ, ਉਹਨਾਂ ਦਾ ਕਿਸੇ ਵਿਅਰਥ ਲੱਗੇ, ਵਧੀਆ ਵੀ ਵਧੀਆ ਸੇਵਾ ਤੁਹਾਡੀ ਲੱਗੇ ਜੀ। ਹਾਂਜੀ।
ਵੀ ਸੱਤ ਕਰਕੇ ਜੀ ਆ
ਹਾਂ, ਦੇਖੋ ਜੀ, ਇੱਧਰ ਬਾਰਡਰ ਦਾ ਏਰੀਆ ਬਾਈ ਜੀ, ਜਿੱਥੋਂ ਜੇ ਅਸੀਂ ਜ਼ੀਰੋ ਗਰਾਊਂਡ ਤੇ ਖੜੇ ਆ, ਤੁਹਾਨੂੰ ਦਿਖਾ ਸਕਦੇ ਆ।
ਚਲੋ ਖਿਆਲ ਭੁੱਲ ਗਏ ਵਿੱਚ।
ਆਹ ਦੇਖੋ,
ਲਾ ਦੇ ਜਾਂ ਹੋਰ ਬਾਠਾ ਲਾ ਲਾ ਦੇ।
ਆਹ ਦੇਖੋ ਜੀ, ਪਾਣੀ ਪਾਣੀ ਇੱਥੇ ਜਮਾ ਜ਼ੀਰੋ ਲੈਵਲ, ਪਾਕਿਸਤਾਨ ਦਾ ਬਾਰਡਰ ਆ ਜੀ ਇਹ, ਜਿੱਥੇ ਅਸੀਂ ਸੇਵਾ ਕਰਨ ਆਏ ਆ।
ਭਾਈ ਦੋ ਜਣੇ ਉੱਤੇ ਹੀ ਚੜਾ ਦੋ। ਓਏ ਰੋਕੀ ਓਏ, ਓ ਲਾ ਦੇ, ਓਏ ਲਾ ਦੇ ਯਾਰ।
ਪਿੰਡ ਮੂਹਲ ਕਲਾਂ ਦੀ ਸਹਾਇਤਾ ਨਾਲ ਤੇ ਕਲੱਬ ਦੀ ਸਹਾਇਤਾ ਨਾਲ ਇੱਥੇ ਪਹੁੰਚੇ ਆ ਜੀ। ਆਹ ਦੇਖੋ, ਕੱਲੀ ਕੱਲੀ ਸਾਡੀ ਸ੍ਰੀ ਸੇਵਾ ਕਰਦੇ ਹੋਏ
ਲਾਉਣੀ ਆ
ਜ਼ੀਰੋ ਲੈਵਲ ਪਿੰਡ ਆ ਇਹ।
ਹੁਣ ਜੇ ਧਰਤਾ ਤੁਸੀਂ ਆਪਦੇ ਹੱਥ ਨਾਲ ਤੇ ਹੁਣ ਤਾਂ ਅੱਠ ਲਾ। ਚਲੋ
ਬੰਦ ਕਰ ਲਾ।
ਚੱਲ ਚੱਲ ਚੱਲ।
ਆਹ ਦੇਖੋ, ਸੇਵਾ ਕਰਦੇ ਹੋਏ।
ਉਹ ਤੋਰ ਉਹਨੂੰ ਕਹਿ।
ਬਾਜੀ ਮਿਲ ਗਿਆ ਤੁਹਾਨੂੰ ਗੱਠ?
ਆ
ਮਿਲ ਗਈ? ਹੁਣ ਕੀ ਚਾਹੀਦਾ ਤੁਹਾਨੂੰ? ਤੂੜੀ ਚਾਹੀਦੀ ਆ? ਆ ਗਈ ਤੂੜੀ ਜੀ। ਬਾਜੀ ਮਿਲ ਗਿਆ ਤੁਹਾਨੂੰ? ਹੈ ਜੀ? ਅੱਛਾ, ਗੱਠ ਤਾਂ ਮਿਲ ਗਈ ਨਾ? ਠੀਕ ਆ। ਤੂੜੀ ਦੀ ਲੋੜ ਹੈ?
ਤੂੜੀ ਉਹ ਲੋੜ ਕੀ ਮਰ ਤੂੜੀ ਕੋ ਕੋਨੀ ਮੁੱਕੀ ਦੀ।
ਨਹੀਂ ਨਹੀਂ, ਹੁਣ ਤੁਹਾਨੂੰ ਪੰਡ ਇੱਥੋਂ ਤੂੜੀ ਦੀ ਮਿਲ ਗਈ ਕਿ ਨਹੀਂ ਮਿਲੀ?
ਕੋਣ ਬਣੀ?
ਨਹੀਂ? ਆ ਲਓ ਫਿਰ, ਲਿਆਓ, ਆ ਦੇ ਪੱਲੀ ਲਿਆਓ, ਪੱਲੀ ਲਿਆਓ, ਪੱਲੀ। ਹਾਂ ਹਾਂ, ਪੱਲੀ ਪੱਲੀ ਲੈ ਕੇ ਆਓ। ਹਾਂ ਲਓ, ਅੱਗੇ ਕਰਕੇ ਤੂੰ ਬਾਅਦ ਉੱਥੇ ਆ ਘਰੇ ਦੋ।
ਹੁਣ ਸਰਪੰਚ ਆ।
ਹਾਂਜੀ ਮਾਤਾ ਜੀ, ਗੱਲ ਕਿੰਨਾ ਕੁ ਨੁਕਸਾਨ ਆ ਬਾਈ ਤੁਹਾਡਾ ਇੱਥੇ?
ਬਹੁਤ ਜੀ ਨੁਕਸਾਨ ਸਾਡਾ, ਸਾਡੀਆਂ ਜ਼ਮੀਨਾਂ ਡਿੱਗ ਗਈਆਂ ਜੀ।
ਹਾਂ,
ਸਾਨੂੰ ਹੁਣ ਕੋਈ ਪੈਸਾ ਪਾ ਨਹੀਂ, ਕੁਛ ਨਹੀਂ ਜੀ। ਸਾਨੂੰ ਅਸੀਂ ਬੜੇ ਹੁਣ ਤੰਗ ਹੋਏ ਪਏ, ਔਖੇ ਹੋਏ ਪਏ।
ਠੀਕ ਆ ਜੀ।
ਤੇ ਸਾਨੂੰ ਸਾਰਾ ਕੁਝ ਮਿਲਿਆ ਜਾਂਦਾ, ਚਾਰਾ ਹੀ ਬਹੁਤ ਦਿੱਤੀ ਜਾਂਦੇ ਨੇ ਤੇ ਉਤੋਂ ਰਾਸ਼ਨ ਹੀ ਬਹੁਤ ਸਾਡੇ ਮਨੇ ਆ ਚੁੱਕਾ ਹੈ।
ਜੀ। ਅੱਛਾ ਜੀ।
ਬਾਕੀ ਸਾਨੂੰ ਹੁਣ ਪੈਸੇ ਪਾ ਦੀ ਲੋੜ ਹੈ ਬਹੁਤ। ਅਸੀਂ ਦੁੱਖ ਹੈ, ਜ਼ਮੀਨਾਂ ਸਾਡੀਆਂ ਡਿੱਗ ਗਈਆਂ ਨੇ ਤੇ ਸਾਨੂੰ ਕੋਈ ਬਹੁਤ ਨੁਕਸਾਨ ਹੋਇਆ ਜੀ।
ਕਿੰਨਾ ਕੁ ਨੁਕਸਾਨ ਆ ਜੀ ਤੁਹਾਡਾ ਕਿੱਲਿਆਂ ਦਾ?
ਅਸੀਂ ਤਾਂ ਨੇ ਸਾਡਾ ਕਿਹੜਾ 3-4 ਕਿੱਲੇ ਜ਼ਮੀਨ ਸੀ ਵਿੱਚ ਗਈ ਚਲੀ ਜ਼ਮੀਨ ਵਿੱਚ ਪਾਣੀ ਲੈ ਗਿਆ ਢਾਹ ਕੇ।
ਹਾਂਜੀ। ਅੱਛਾ ਜੀ।
ਉੱਥੇ ਹੁਣ 40-50 ਫੁੱਟ ਪਾਣੀ ਥੱਲੇ ਚੱਲਦਾ ਪਿਆ।
ਪਿੰਡ ਕਿਹੜਾ ਜੀ? ਪਿੰਡ ਦੱਸੋ।
ਪਿੰਡ ਟੈਂਡੀ ਵਾਲਾ ਜੀ, ਪੰਜੂ ਸਿੰਘ ਮੇਰਾ ਨਾਂ ਹੈ।
ਜੀ।
ਕਿਉਂ ਅਸੀਂ ਕਰਜ਼ਾ ਲਿਆ ਸੀ ਕੁਛ ਕੋਠਿਆਂ ਦਾ ਵੀ, ਉਹ ਸਾਈ 10 ਲੱਖ ਰੁਪਈਆ ਦੇਣਾ ਹੈ ਜੀ।
ਹਾਂਜੀ। ਠੀਕ ਆ ਜੀ।
ਸਾਨੂੰ ਹੁਣ ਇਹੋ ਜਿਹੀ ਮੁਸੀਬਤ ਆਈ ਵੀ ਤਾਰਾਂਗੇ ਕਿੱਥੋਂ ਤੇ ਜ਼ਮੀਨ ਤਾਂ ਹੈਗੀ, ਸਾਡਾ ਨੁਕਸਾਨ ਹੋ ਗਿਆ ਬਹੁਤ।
ਜੀ।
ਆਹ ਝੋਨੇ ਸਾਡੇ ਕੋਈ ਬਚਿਆ ਨਹੀਂ ਵਿੱਚ, ਝੋਨੇ ਲੱਗੇ ਲਗਾਏ ਐਵੇਂ ਲੋੜ ਕੇ ਲੈ ਗਿਆ ਜੀ।
ਅੱਛਾ ਜੀ। ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਾਡੇ ਹੁਣ ਸਰਕਾਰ ਏ, ਸਾਡਾ ਕੋਈ ਸਾਡੀ ਮਦਦ ਕਰੇ ਤੇ ਸਾਨੂੰ ਕੁਝ ਦਿੱਤਾ ਜਾਵੇ।
ਅੱਛਾ ਜੀ,
ਤੇ ਅਸੀਂ ਇਹ ਕਹਿੰਦੇ ਵੀ ਸਾਨੂੰ ਕਿਵੇਂ ਸਾਡੀਆਂ ਗਰਦੌਰੀਆਂ ਨੇ ਮਾਲਕੀ ਸਾਨੂੰ ਮਾਲਕ ਬਣਾਇਆ ਜਾਵੇ ਤੇ ਸਾਨੂੰ ਕੁਝ ਹੁੰਦਾ ਮੁਆਵਜ਼ਾ ਕਿਵੇਂ ਸਾਡਾ ਬਣਦਾ, ਜੇ 40 50 50 ਹਜ਼ਾਰ ਤੋਂ ਬਿਨਾਂ ਬਾਕੀ 70 80 80 ਹਜ਼ਾਰ ਦਾ ਝੋਨਾ ਨਿਕਲਦਾ ਇੱਕ ਕਿੱਲਾ, ਤੇ ਸਾਨੂੰ ਸਿਰਫ ਦੇ ਰਹੇ ਨੇ ਆਂਦੇ 20,000 20,000 ਨਾਲ ਅਸੀਂ ਕੀ ਕਰਾਂਗੇ?
ਅੱਛਾ ਜੀ,
ਸਾਨੂੰ ਚਾਹੀਦਾ ਘੱਟੋ ਘੱਟ ਵੀ 50,000 ਰੁਪਈਆ ਕਿੱਲੇ ਦਾ ਮਿਲੇ ਤੇ ਫਿਰ ਸਾਡਾ ਕੁਝ ਬਣ ਸਕਦਾ, ਨਹੀਂ ਤਾਂ ਸਾਡਾ ਕੁਝ ਨਹੀਂ ਬਣਨਾ।
ਓਕੇ ਜੀ।
ਕਿਹੜੀ ਜ਼ਮੀਨਾਂ ਵਿੱਚ ਚਲੀਆਂ ਗਈਆਂ ਉਹ ਤਾਂ ਬਣਨੀਆਂ ਹੀ ਨਹੀਂ ਤੇ ਨਾ ਸਾਡੇ।
ਇਸ ਟਾਈਮ ਤੁਹਾਨੂੰ ਕੀ ਲੋੜ ਆ ਜਿਹੜੀ ਲੋੜ ਦੀ ਆਪਾਂ ਨੂੰ, ਜਾਂ ਚਾਰੇ ਦੀ ਜਾਂ ਖਾਦ ਦੀ ਜਾਂ ਕੀ ਚੀਜ਼ ਦੀ ਲੋੜ ਆ
ਹਾਂਜੀ, ਤੇ ਸਾਨੂੰ ਚਾਰਾ ਵੀ ਕਿਸੇ ਟਾਈਮ ਆਇਆ ਜਾਵੇ ਤਾਂ ਫਿਰ ਬਹੁਤ ਵੀ ਉਹ ਵੀ ਲੈ ਲੈਂਦੇ ਨੇ। ਬਾਕੀ ਸਾਨੂੰ ਹੋਰ ਸ਼ਾਇਦ ਦੀ ਕੋਈ ਲੋੜ, ਪਹਿਲੀ ਗੱਲ ਇਹ ਕਿਹੜਾ ਚਾਰਾ ਹੈ ਉਹ ਡੰਗਰਾਂ ਦਾ ਸਾਡਾ ਰਹਿ ਨਹੀਂ ਗਿਆ ਤੇ ਸਾਨੂੰ ਉਹ ਵੀ ਮਿਲਿਆ ਜਾਵੇ ਤੇ ਬਾਕੀ ਤੂੜੀ ਮਿਲ ਜਾਵੇ।
ਜੀ? ਅੱਛਾ ਜੀ।
ਬਾਕੀ ਸਾਨੂੰ ਕਿਹੜਾ ਰਾਸ਼ਨ ਹੈ ਉਹ ਸਾਨੂੰ ਬਹੁਤ ਹੈ, ਰਾਸ਼ਨ ਸਾਨੂੰ ਖਾਣ ਨੂੰ ਬਹੁਤ।
ਅੱਜ ਦੀ ਸੇਵਾ ਤੁਹਾਨੂੰ ਜਿੱਦਾਂ ਅੱਜ ਕਲੱਬ ਵਾਲੇ ਮੁੰਡੇ ਪਿੰਡ ਕੰਨੀਓਂ ਆਏ ਨੇ, ਤੁਹਾਨੂੰ ਕਿੱਦਾਂ ਦੀ ਲੱਗੀ ਸੇਵਾ ਉਹਨਾਂ ਦੀ, ਵਧੀਆ ਲੱਗੀ ਆ?
ਹਾਂਜੀ, ਸਾਨੂੰ ਜੀ ਬਹੁਤ ਵਧੀਆ ਲੱਗੀ। ਤੁਸੀਂ ਸਾਡੇ ਬਹੁਤ ਕਦਰ ਮਾਣ ਕਰ ਰਹੇ ਜੇ ਤੇ ਇਸ ਤਰ੍ਹਾਂ ਸਾਡੇ ਭਰਾ ਵੀਰ ਕਿਵੇਂ ਸਾਡੀ ਮਦਦ ਕਰਦੇ ਨੇ, ਸਾਨੂੰ ਬਹੁਤ ਕਿਵੇਂ ਸਾਡੇ ਭੈਣਾਂ ਭਰਾ ਕਰਦੇ ਨੇ ਨਾ ਮਦਦ, ਤੇ ਅਸੀਂ ਨੇ ਬਹੁਤ ਸਾਨੂੰ ਖੁਸ਼ੀ ਹੈ ਵੀ ਸਾਡੇ ਭੈਣ ਭਰਾ ਆਉਂਦੇ ਨੇ, ਸਾਡੀ ਬਹੁਤ ਕਦਰ ਕਰਦੇ ਨੇ।
Thank you.
ਤੇ ਕਿਹੜੇ ਹੋਰ ਕੋਈ ਆਉਂਦੇ ਨੇ ਜਾਂ ਕੋਈ ਵੀ ਸਾਡੀ ਜ਼ਮੀਨਾਂ ਡਿੱਗ ਪਈਆਂ, ਉਹਦਾ ਸਾਨੂੰ ਕੋਈ ਵੀ ਨਹੀਂ ਹੈ ਜੀ, ਸਾਡਾ ਉਹ ਕੋਈ ਨਹੀਂ ਹੱਲ ਪੁੱਛ ਰਿਹਾ।
ਹਾਂਜੀ ਮਾਤਾ ਬੋਲੋ ਤਾਂ। ਹਾਂਜੀ ਮਾਤਾ ਜੀ, ਆ ਮੈਂ ਕੇ ਬੋਲੋ।
ਮਾਤਾ ਬੋਲੇ, ਮਾਤਾ ਕੀ ਬੋਲੇ?
ਹਾਂਜੀ ਮਤਲਬ ਨਹੀਂ ਬੋਲੋ ਬਸ।
ਬੋਲ ਲੈ ਇਹਨਾਂ ਨੇ ਇਹਨੂੰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਆਂ ਵੀ ਜੋ ਸਾਡੀਆਂ ਜ਼ਮੀਨਾਂ ਡਿੱਗ ਗਈਆਂ ਨੇ, ਸਾਨੂੰ ਉਹ ਹੱਕ ਮਿਲ ਜਾਵੇ।
ਹਾਂਜੀ
ਸਾਨੂੰ ਪੱਠਿਆਂ ਜੋਗੀ ਨਹੀਂ ਸਾਡੇ ਕੋਲ ਜਗ੍ਹਾ ਹੈਗੀ ਤੇ ਸਾਨੂੰ ਪਿੱਛੇ 5-5 ਮਰਲੇ ਦਿੱਤੇ ਜਾਣ ਤੇ ਕੋਈ ਅਸੀਂ ਸੌਖੇ ਹੋ ਜਾਵਾਂਗੇ।
ਹਾਂਜੀ ਜੀ
ਦਰਿਆ ਸਾਡੇ ਬਿਲਕੁਲ ਲਾਗੇ ਆ ਚੁੱਕਾ ਏ।
ਜੀ
ਹੋਰ ਜੋ ਸੰਸਥਾ ਵਾਲੇ ਨੇ ਸਾਰੇ ਭੈਣਾਂ ਭਰਾ ਬਹੁਤ ਸੇਵਾ ਕੀਤੀ ਜਾਂਦੇ, ਜੋ ਸਰਕਾਰ ਏ ਉਹ ਕੁਛ ਨਹੀਂ ਕਰ ਰਹੀ।
ਹਾਂਜੀ। ਅੱਛਾ ਜੀ।
ਹਾਂ, ਸਰਕਾਰ ਨਹੀਂ ਕਰ ਰਹੀ, ਜੋ ਭੈਣਾਂ ਭਰਾ ਹੀ ਕਰ ਰਹੇ ਨੇ। ਜੋ ਸੰਸਥਾ ਵਾਲੇ ਨੇ ਸਭ ਸਾਡੀ ਬਹੁਤ ਪਸ਼ੂਆਂ ਦਾ ਧਿਆਨ, ਜੀਆਂ ਦਾ ਧਿਆਨ ਰੱਖਦੇ ਪਏ ਨੇ।
ਹਾਂਜੀ ਹਾਂਜੀ।
ਤੇ ਸਾਨੂੰ ਬਹੁਤ ਖੁਸ਼ੀ ਏ ਵੀ ਜਿਹੜੇ ਸਾਡੇ ਪਸ਼ੂ ਇਸ ਟਾਈਮ ਪੱਠੇ ਖਾਂਦੇ ਨੇ, ਬਰਾਦਾ ਆਉਂਦਾ ਏ, ਜੋ ਵੀ ਭੈਣ ਭਰਾ ਕਰਦੇ ਪਏ ਸੇਵਾ ਬਹੁਤ ਵਧੀਆ ਕਰਦੇ ਪਏ ਨੇ।
ਮਾਤਾ ਜੀ, ਜਿਵੇਂ ਅੱਜ ਦੇ ਬੱਚੇ ਆਏ ਨੇ ਜਾਂ ਸੇਵਾ ਕਰਨੇ, ਤੁਹਾਨੂੰ ਕਿੱਦਾਂ ਲੱਗੀ ਇਹਨਾਂ ਦੀ ਸੇਵਾ, ਵਧੀਆ ਕਿਵੇਂ ਲੱਗੀ?
ਸਾਨੂੰ ਬਹੁਤ ਵਧੀਆ ਸੇਵਾ ਲੱਗੀ ਆ ਬਹੁਤ। ਸਾਡੇ ਪਸ਼ੂਆਂ ਦਾ ਕਿਉਂ ਅੱਜ ਚਾਰਾ ਮਿਲ ਗਿਆ, ਘਰ ਘਰ ਪਹੁੰਚੇ ਨੇ ਤੇ ਸਾਡੀ ਬਹੁਤ ਸੇਵਾ ਕਰ ਰਹੇ ਨੇ।
ਘਰ ਘਰ ਪਹੁੰਚਿਆ ਜੀ? Thank you.
ਅਸੀਂ ਨਾ ਸਟੱਡੀ ਕਰਦੇ ਸੀਗੇ ਤੇ ਹੁਣ ਸਾਡੀ ਨਾ ਗ੍ਰੈਜੂਏਸ਼ਨ ਜਿਹੜੀ ਸੀਗੀ, ਚਲੋ ਗ੍ਰੈਜੂਏਸ਼ਨ ਤਾਂ ਅਸੀਂ ਕਰ ਚੁੱਕੇ ਹਾਂ, ਪਰ ਅੱਗੇ ਸਟੱਡੀ ਕਰਨਾ ਚਾਹੁੰਦੇ ਸੀਗੇ, ਪਰ ਸਾਡੇ ਹਾਲਾਤ ਇੰਨੇ ਮਾੜੇ ਹੋ ਚੁੱਕੇ, ਸਾਡੀ ਇੱਥੇ ਕੋਈ ਸਟੱਡੀ ਰਿਲੇਟਡ ਕੋਈ ਹੈਲਪ ਨਹੀਂ ਹੋ ਰਹੀ।
ਠੀਕ ਹੈ, ਠੀਕ ਹੈ ਭੈਣ, ਕੋਈ ਗੱਲ ਨਹੀਂ।
ਹਾਂਜੀ।
ਤੁਸੀਂ ਗੌਰਮੈਂਟ ਨੂੰ ਜੋ ਵੀ ਚੀਜ਼ਾਂ ਮੰਗਣਾ ਚਾਹੁੰਦੇ ਹੋ, ਦੱਸੋ, ਗੌਰਮੈਂਟ ਨੂੰ ਦੱਸੋ ਵੀ ਸਾਡਾ ਆਹ ਨੁਕਸਾਨ ਆ, ਆਹ ਪੜ੍ਹਾਈ ਹੈ ਜਾਂ ਬੱਚੇ ਦਾ ਵਿਆਹ ਜਾਂ ਸਾਨੂੰ ਸਟੱਡੀ ਦਾ।
ਜ਼ਮੀਨਾਂ ਸਾਡੀਆਂ ਸਾਰੀਆਂ ਪਾਣੀ ਦੇ ਵਿੱਚ ਵਹਿ ਚੁੱਕੀਆਂ ਨੇ, ਸਾਡੀ ਕੋਈ ਹੈਲਪ ਨਹੀਂ ਹੋ ਰਹੀ।
ਜੀ
ਦਰਿਆ ਪਿੰਡ ਦੇ ਕੋਲ ਪਹੁੰਚਣ ਵਾਲਾ ਆ।
ਜੀ
ਚਲੋ ਅਸੀਂ ਸਟੱਡੀ ਨਹੀਂ ਮੰਗਦੇ, ਚਲੋ ਕੋਈ ਨਾ ਕਰ ਲਾਂਗੇ, ਲੇਕਿਨ ਜਿਹੜਾ ਸਾਡਾ ਪਿੰਡ ਆ ਨਾ, ਉਹ ਪਾਣੀ ਦੇ ਵਿੱਚ ਵਹਿ ਚੁੱਕਾ ਵਹਿਣ।
ਜੀ। ਕੋਈ ਗੱਲ ਨਹੀਂ ਬੱਚਾ, ਕੋਈ ਗੱਲ ਨਹੀਂ, ਮਾਲਕ ਸੁਣੂ ਤੁਹਾਡੇ ਹਨਾ। ਬਹੁਤ ਦੂਰੋਂ ਦੂਰੋਂ ਆਏ ਕਾਰ ਸੇਵਾ ਵਾਲੇ ਫਿਰਦੇ ਨੇ।
ਅਸੀਂ ਬਹੁਤ ਮਜਬੂਰ ਆ।
ਕੋਈ ਗੱਲ ਨਹੀਂ ਭੈਣੇ, ਕਾਰ ਸੇਵਾ ਵਾਲੇ ਬਹੁਤ, ਸੰਸਥਾ ਵਾਲੇ ਬਹੁਤ ਬੈਠੇ ਨੇ। ਦੇ ਮਨ ਕੀ ਉਹ ਕਿ ਵੀਰ ਜੀ ਕਿਵੇਂ ਜੇ ਸੁਣਦਾ ਹੋਵੇ, ਪਲੀਜ਼ ਕੁੜੀ ਦੀ ਮਦਦ ਕੀਤੀ ਜਾਵੇ। ਸਾਡੇ ਕੰਨੀਓ ਵੀ ਅਸੀਂ ਕਹਿੰਦੇ ਹਾਂ, ਜੇ ਅਸੀਂ ਜਿੰਨੀ ਹੋ ਸਕੀ ਗਾਹਾਂ ਨੂੰ ਆਉਣਗੇ ਜਾਵੇ।
ਅਸੀਂ ਸਾਡੇ ਟ੍ਰਾਇਲ ਕਲੀਅਰ ਹੋ ਚੁੱਕੇ, ਸਾਡੇ ਕੋਲ ਇੰਨਾ ਪੈਸਾ ਨਹੀਂ ਹੈ ਕਿ ਅਸੀਂ ਆਪਦੀ ਅਕੈਡਮੀ ਜੁਆਇਨ ਕਰ ਸਕੀਏ।
ਭੈਣੇ
ਹੁਣ ਵੀ ਉਰੇ ਨਾ ਗਰਾਊਂਡ ਨਾ ਕੁਛ, ਕੋਈ ਹੈਲਪ ਨਹੀਂ,
ਸਾਡਾ ਵੀ ਦਿਲ ਕਰਦਾ ਹੈ ਵੀ ਅਸੀਂ ਕੰਮ ਕਰੀਏ, ਪਰ ਸਾਡੀਆਂ ਇੰਨੀਆਂ ਮਜਬੂਰੀਆਂ ਨੇ, ਕੀ ਅਸੀਂ ਦੱਸੀਏ ਹੁਣ ਕਿਸੇ ਨੂੰ।
ਕੋਈ ਹੈਲਪ ਨਹੀਂ ਆ। ਹਾਂ, ਸਾਰੇ ਆਏ ਸੀਗੇ, ਫੋਟੋ ਕਰਾ ਕੇ ਚਲੇ ਗਏ ਆ।
ਕੋਈ ਹੈਲਪ ਨਹੀਂ। ਸਾਡੇ ਇੱਥੇ ਮਤਲਬ ਆਉਂਦੇ ਨੇ ਵੱਡੇ ਵੱਡੇ, ਪਰ ਪਿੱਛੇ ਮਤਲਬ ਪੈਸੇ ਦੇ ਕੇ ਚਲੇ ਜਾਂਦੇ ਨੇ, ਕੋਈ ਵੀ ਆਉਂਦਾ ਹੈ।
ਜਾਣੀ ਕਿ ਜ਼ੀਰੋ ਗਰਾਊਂਡ ਤੇ ਤੁਹਾਡੇ ਤੱਕ ਅਜੇ ਤੱਕ ਪਹੁੰਚਿਆ ਨਹੀਂ।
ਪਰ ਸਾਡੇ ਪਿੰਡ, ਹਾਂਜੀ, ਸਾਡੇ ਪਿੰਡ ਟੇਂਡੀ ਵਾਲਾ ਹੈ, ਸਾਡੇ ਪਿੰਡ ਮਤਲਬ ਘੱਟ ਹੀ ਆਉਂਦੇ ਨੇ।
ਨਹੀਂ,
ਪੂਰਾ ਆਪਣਾ ਐਡਰੈਸ ਦਿਓ, ਆਪਣਾ ਗੂਗਲ ਪੇ ਨੰਬਰ ਦੇ ਸਕਦੇ ਹੋ ਜਿਹੜਾ ਵੀਰ ਦਾ ਭੈਣ ਦਾ।
ਹਾਂਜੀ। ਹਾਂਜੀ, ਸਾਡੀ ਜ਼ਮੀਨਾਂ ਹੋਣਗੀਆਂ ਸੀ, ਸਾਡੇ ਸਾਰੇ ਪਿੰਡ ਦੇ ਵਿੱਚ ਜ਼ਮੀਨਾਂ ਨੇ।
ਆਖਰੀ ਉਮੀਦ ਸੀਗੀ,
ਇੱਥੋਂ 9 ਕਿੱਲੇ ਹੈਗਾ ਸੀ ਦਰਿਆ ਦੂਰੀ ਚ, ਤੇ ਜਿਹੜਾ ਸਾਡੇ ਹੁਣ ਪਿੰਡ ਦੇ ਨੇੜੇ ਆ ਗਿਆ,
ਜੀ।
ਜਮਾ ਹੀ ਲਾਗੇ ਆ ਗਿਆ।
ਬਹੁਤ ਨੇੜੇ ਆ ਗਿਆ। ਤੇ ਹੁਣ ਮਤਲਬ ਸਾਡੀ ਜ਼ਮੀਨਾਂ ਤਾਂ ਵਿੱਚ ਗਈਆਂ, ਹੁਣ ਸਾਡੇ ਘਰ ਵੀ ਚਲੇ ਜਾਣਗੇ ਵਿੱਚ।
ਅੱਛਾ ਅੱਛਾ।
ਤੇ ਸਾਡੇ ਅੱਖਾਂ ਦੇ ਸਾਹਮਣੇ, ਮਤਲਬ ਸਾਡੇ ਅੱਖਾਂ ਦੇ ਸਾਹਮਣੇ ਗਲਤ ਹੁੰਦਾ ਪਿਆ,
ਸਾਡੀ ਆਖਰੀ ਉਮੀਦ ਰਹਿ ਗਈ ਆ,
ਵਾਹਿਗੁਰੂ ਵਾਹਿਗੁਰੂ।
ਤੇ ਅਸੀਂ ਹੁਣ ਕੀ ਕਰੀਏ? ਸਾਡਾ ਕੋਈ ਵੀ ਮਤਲਬ
ਹੈਲਪ ਨਹੀਂ ਹੋ ਰਹੀ।
ਅਸੀਂ ਚਾਹੁੰਦੇ ਹਾਂ ਕਿ ਕੋਈ ਵੀ ਮਤਲਬ ਸਾਡੀ ਇਹ ਹੈਲਪ ਕਰੇ ਕਿ ਅਸੀਂ ਹੁਣ ਬਚ ਜਾਈਏ, ਬਸ ਪਿੱਛੇ ਸਾਨੂੰ ਜਗ੍ਹਾ ਮਿਲ ਜਾਵੇ ਬਸ।
ਬਾਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਲੀਜ਼ ਬੇਨਤੀ ਹੈ, ਕਿਰਪਾ ਹੱਥ ਬੰਨ੍ਹ ਕੇ ਭੈਣਾਂ, ਜਿਵੇਂ ਬੱਚੇ ਖੜੇ ਨੇ ਨਾ, ਇਹਨਾਂ ਦੀ ਜ਼ਰੂਰ ਹੈਲਪ ਕੀਤੀ ਜਾਵੇ। ਜੇ ਮਲਕੀਤ ਔਲਖ ਵੀਰ ਜੀ ਦੇਖਦਾ ਹੋਵੇ, ਸਾਡੀ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ।
ਅਸੀਂ ਉਹਨਾਂ ਨਾਲ ਮਿਲਣਾ ਚਾਹੁੰਦੇ ਹਾਂ, ਪਲੀਜ਼ ਇੱਕ ਵਾਰੀ।
ਵੀਰ ਜੀ, ਜਿਵੇਂ ਸਾਨੂੰ ਨਿੱਕੂ ਭਾਜੀ ਨੇ ਕਰਨੀ ਪਹਿਲਾਂ ਡਿਊਟੀ ਸਾਡੀ ਲੱਗੀ ਸੀ ਨਾ, ਅਸੀਂ ਉਹ ਵੀ ਸੇਵਾ ਕਰਦੇ ਫਿਰਦੇ ਹਾਂ। ਅਕਾਲ ਸਾਈਡ ਕਰਨੀ ਅਸੀਂ ਸੇਵਾ ਕਰਦੇ ਹਾਂ ਨਿੱਕੂ ਹੁਣੀਆਂ ਕਰਨੀ। ਪਲੀਜ਼ ਇਹ ਬੱਚਿਆਂ ਦੀ ਕਿਰਪਾ ਨਹੀਂ ਅਕੈਡਮੀ ਜਾਂ ਪੜ੍ਹਾਈ ਜ਼ਰੂਰ ਇਹਦੀ ਸਹਾਇਤਾ ਕੀਤੀ ਜਾਵੇ ਬੱਚਿਆਂ ਦੇ।
ਸਾਡੇ ਫਿਜ਼ੀਕਲ ਹੋ ਚੁੱਕੇ ਆ।
ਅਸੀਂ ਪੜ੍ਹੇ ਲਿਖੇ ਹੋਏ, ਪਰ ਤੁਹਾਡੇ ਸਾਹਮਣੇ ਹੁਣ ਅਸੀਂ ਐਂ ਲੱਗਦੇ ਵੀ ਜਿਵੇਂ ਅਨਪੜ੍ਹ ਹੈਗੇ ਆ।
ਮੈਂ ਹੁਣ ਹੀ ਰਨਿੰਗ ਕਰਕੇ ਆਈ ਸੀ ਨਾ, ਕੋਈ ਇੱਥੇ ਤਾਂ ਗਰਾਊਂਡ ਵੀ ਨਹੀਂ ਹੈਗਾ, ਰਸਤਾ ਤੁਸੀਂ ਦੇਖ ਸਕਦੇ ਕਿੰਨਾ ਟੁੱਟਿਆ ਹੋਇਆ।
ਹੁਣ ਦੇਖੋ ਵੀਰ ਜੀ, ਤੁਹਾਡੇ ਤੱਕ, ਗੌਰਮੈਂਟ ਤੱਕ, ਭਗਵੰਤ ਮਾਨ ਤੱਕ, ਜਿੰਨੀ ਵੀ ਸਾਡੀ ਦੂਰ ਦੂਰ ਤੁਹਾਡੇ ਸੁਣ ਸਕਦਾ, ਇਹ ਬੱਚਿਆਂ ਤੇ ਧਿਆਨ ਕਰੋ। ਜ਼ੀਰੋ ਲੈਵਲ ਤੇ ਅਸੀਂ ਖੜ੍ਹੇ ਹਾਂ। ਪਾਣੀ ਪਾਣੀ, ਫਸਲਾਂ ਸਾਰੀਆਂ ਇਹਨਾਂ ਦੀਆਂ ਬਰਬਾਦ ਨੇ। ਆਹ ਸਾਰਾ ਪਰਿਵਾਰ ਇਹਨਾਂ ਦਾ ਖੜਾ, ਭੈਣ ਹੋਣੀ ਆ, ਬੱਚੇ, ਮਾਤਾ ਖੜੀਆਂ ਨੇ, ਪਰ ਨੁਕਸਾਨ ਇਹਨਾਂ ਦਾ ਇੰਨਾ ਹੋਇਆ, ਸਾਨੂੰ ਪਤਾ ਕਿਹੜੇ ਹਿਸਾਬ ਨਾਲ ਅਸੀਂ ਖੜ੍ਹੇ ਸੇਵਾ। ਅਸੀਂ ਜ਼ੀਰੋ ਗਰਾਊਂਡ ਦੇ ਹਰ ਬੱਚੇ ਦੇ ਘਰੇ, ਹਰ ਭੈਣ ਦੇ ਮਾਤਾ ਦੇ ਘਰੇ ਅਸੀਂ ਹਰ ਚੀਜ਼ ਪੂਰੀ ਕੀਤੀ ਹੈ, ਪਹੁੰਚਦੀ ਕੀਤੀ ਹੈ। ਜਿੰਨੇ ਕੁ ਗਰੀਬ ਅਸੀਂ, ਜਿੰਨੇ ਕੁ ਜੋਗੇ ਹੈਗੇ ਆ ਸਾਡੇ ਕਲੱਬ ਕੰਨੀਓ।
ਆਪਾਂ ਨੂੰ ਵੀ ਵਧੀਆ ਲੱਗਿਆ, ਘਰ ਘਰ ਬੰਦੇ ਆ।
ਹਾਂਜੀ ਹਾਂ, ਘਰ ਘਰ ਬੜੇ ਸਾਡੇ ਵੀ ਸਾਨੂੰ ਸਕੂਨ ਮਿਲਿਆ ਅੱਜ। ਪਹਿਲਾਂ ਵੀ ਅਸੀਂ ਆਏ ਸੀ, ਨਿੱਕੂ ਭਾਜੀ ਕਹਿੰਦੇ ਉੱਧਰੋਂ ਆਏ ਸੀ ਨਾ, ਪਰ ਉਹ ਉੱਥੇ ਲਾ ਗਏ ਜੀ। ਜਦੋਂ ਪਾਣੀ ਵੱਧ ਸੀ, ਸਾਤੋਂ ਨਹੀਂ ਜਾ ਸਕਿਆ, ਨਾ ਸਾਨੂੰ ਜਾਣ ਦਿੱਤਾ, ਲੇਟ ਹੋ ਗਏ ਜੀ। ਅੱਜ ਅਸੀਂ ਜ਼ੀਰੋ ਲੈਵਲ ਤੇ ਆ। ਅੱਜ ਬੱਚਿਆਂ ਨਾਲ ਸਾਡੀ ਗੱਲ ਹੋਈ ਆ, ਬੱਚਿਆਂ ਦੀ ਫਰਿਆਦ ਸੁਣੀ ਆ। ਜੇ ਵੀ ਸਾਡੀ ਕੋਈ ਵੀਡੀਓ ਦੇਖੇ ਪਲੀਜ਼ ਮਿਲ ਗਈ ਔਖ ਵੀਰ ਜੀ, ਤਾਂ ਬੱਚਿਆਂ ਜਿਵੇਂ ਤੁਸੀਂ 5 ਲੱਖ, 10 ਲੱਖ, 20 ਲੱਖ ਜਿੰਨੇ ਵੀ ਦਿੰਦਾ ਆ, ਬੱਚਾ ਗਰਾਊਂਡ ਜਾਂ ਇੱਦਾਂ ਦੇ ਗਰਾਊਂਡ ਦੇ ਲਈ ਕੋਈ ਚੀਜ਼ ਮੰਗਦੇ ਨਹੀਂ ਇਹ ਵੀ ਸਾਨੂੰ ਪੈਸੇ ਦਿੱਤੇ ਆ। ਬੱਚੇ ਕਹਿੰਦੇ ਜੇ ਸਾਨੂੰ ਗਰਾਊਂਡ ਲੈਵਲ ਤੇ ਜਾਂ ਸਾਨੂੰ ਕੋਈ ਪੜ੍ਹਾਈ ਲੈਵਲ ਤੇ ਕੋਈ ਚੀਜ਼ ਦਿੱਤੀ ਜਾਵੇ। ਬਾਕੀ ਆ ਬੱਚਾ ਕੀ ਕਹਿੰਦਾ ਸੁਣੋ।
ਬਾਈ ਜੀ, ਪਲੀਜ਼ ਹੈਲਪ ਕਰੋ, ਮੇਰਾ ਫਿਜ਼ੀਕਲ ਹੋ ਚੁੱਕਿਆ ਹੈ, ਮੇਰੇ ਕੋਲ ਪੈਸਾ ਨਹੀਂ ਕਿ ਮੈਂ ਆਪਣੀ ਅਕੈਡਮੀ ਜੁਆਇਨ ਕਰ ਸਕਾਂ। ਚਲੋ ਮੱਝਾਂ ਨੂੰ ਤਾਂ ਚਾਰਾ ਮਿਲ ਜਾਏਗਾ, ਕਿਸਾਨਾਂ ਨੂੰ ਜ਼ਮੀਨ ਮਿਲ ਜਾਣਗੀ, ਸਾਡੀ ਕੋਈ ਹੈਲਪ ਨਹੀਂ ਹੋ।
ਸਾਡੀ ਇੰਨੀ ਪੜ੍ਹਾਈ ਸਾਰੀ ਐਵੇਂ ਵੇਸਟ ਹੀ ਜਾਣੀ, ਗੋਲੀ ਹੋ ਜਾਣੀ ਹੈ।
ਚਲੋ ਜੀ,
ਨਹੀਂ ਭੈਣੇ, ਦੇਖੋ ਜਿੰਨੇ ਜੋਗੇ ਹੈਗੇ ਆ, ਅਸੀਂ ਵੀ ਜ਼ਰੂਰ ਹੈਲਪ ਕਰਾਂਗੇ ਨਾ।
ਤੁਸੀਂ ਆਪਣਾ ਗੂਗਲ ਪੇ ਨੰਬਰ ਦੇ ਦਿਓ, ਡੈਡੀ ਦਾ, ਮੰਮੀ ਦਾ, ਕਿਸੇ ਦਾ ਵੀ ਗੂਗਲ ਪੇ ਨੰਬਰ, ਜੋ ਹੈਲਪ ਦੇ ਕੇ ਤੁਹਾਡੀ ਵੀਡੀਓ ਕਰਨਾ ਚਾਹੁੰਦਾ ਉਹ ਨੰਬਰ ਦਿਓ ਤੁਸੀਂ, ਜਿਹੜੇ ਤੁਹਾਡੀ ਹੈਲਪ ਹੋ ਜਾਵੇ।
ਤੂੰ ਇਹਦੇ ਵਿੱਚ ਬੋਲ
ਨੰਬਰ
ਕੋਈ ਆਪਣੇ ਫਾਦਰ ਦਾ।
ਹਾਂ, Google Pay number.
Google Pay number.
ਹਾਂ, ਗੂਗਲ ਪੇ ਨੰਬਰ
ਚਲੋ ਮੈਂ ਨੰਬਰ ਦੱਸਣੀ ਆ, 6239862933।
ਗੂਗਲ ਪੇ ਹੈਗਾ ਹੀ ਨਹੀਂ।
6398।
ਹਾਂਜੀ, 62 3 3 3।
62 6398 6333, ਇੰਨੇ ਬਣੇ
6239862933।
6398 6933। ਦੁਬਾਰਾ ਰਿਪੀਟ ਹੋਏਗਾ, 6398 6933 ਗੂਗਲ ਪੇ ਨੰਬਰ ਹੈ ਬੱਚਿਆਂ ਦਾ। ਇਹਨਾਂ ਜਿੰਨਾ ਵੀ ਸਹਿਯੋਗ ਹੋ ਸਕਦਾ, ਇਹ ਬੱਚਿਆਂ ਦਾ ਕੁਝ ਬਣ ਜੇ, ਭਵਿੱਖ ਬਣ ਜੇ। ਬੱਚੇ ਨੇ ਪੜ੍ਹੇ ਲਿਖੇ ਨੇ, ਇੰਟੈਲੀਜੈਂਟ ਨੇ, ਸਮੁੰਦਰਾਂ ਕੰਢੇ ਬੈਠੇ ਨੇ। ਦੇਖੋ ਤੁਸੀਂ, ਇਹਨਾਂ ਦੇ ਮਾਂ ਬਾਪ, ਭੈਣ, ਸਾਰਿਆਂ ਦਾ ਪਰਿਵਾਰ ਖੜਾ। ਅੱਜ ਅਸੀਂ ਸੇਵਾ ਕਰਨਾ ਸੀ ਸਾਤੋਂ ਦੇਖਦੇ, ਪਰ ਜਿੰਨੇ ਜੋਕਰੇ ਜੀ ਹੋਵਾਂਗੇ ਅਸੀਂ ਵੀ ਕਰਾਂਗੇ ਵੱਧ ਤੋਂ ਵੱਧ, ਪਰ ਇਹ ਬੱਚਿਆਂ ਦਾ ਖਿਆਲ ਕੀਤਾ ਜਾਵੇ ਪਲੀਜ਼ ਮੇਰੇ ਕੰਨੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਗੱਲ ਪੁੱਤ ਹੋਊਗਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਜੀ ਕੀ ਫਤਿਹ।
ਅੱਜ ਅਸੀਂ ਪਿੰਡ ਦੇ ਵਿੱਚ ਅਸੀਂ, ਪਿੰਡ ਦਾ ਨਾਂ ਹੈਗਾ ਤੇ ਜ਼ਿਲ੍ਹਾ ਤੇ ਇਹ ਜਮਾ ਆਪਣੇ ਪਾਕਿਸਤਾਨ ਬਾਰਡਰ ਦੇ ਲਵਿਆ ਵੀਰ ਜੀ, ਜਿਹਦੇ ਵਿੱਚ ਸਾਨੂੰ ਦੋ ਤਿੰਨ ਬੱਚੀਆਂ ਮਿਲੀਆਂ ਸੀ।
ਟੇਂਡੀ ਵਾਲਾ, ਫਿਰੋਜ਼ਪੁਰ।
ਬੱਚਿਆਂ ਦਾ ਜੇ ਅਸੀਂ ਭਾਵੁਕ ਹੋ ਗਏ ਤੇ ਅਸੀਂ ਖੁਦ ਵੀ ਹੋ ਗਏ, ਬੱਚੀਆਂ ਵੀ ਗਏ, ਜਿਨ੍ਹਾਂ ਦੇ ਸਭ ਤੋਂ ਦਰਦ ਸਹਾਰ ਨਹੀਂ ਹੋਇਆ, ਜਿਹਦੇ ਲਈ ਸੇਵਾ ਸਾਡੇ ਪ੍ਰਧਾਨ ਬੋਲਣਗੇ ਤੇ ਮੇਰੇ ਵੀਰ ਤੇ
ਹਾਂਜੀ ਪ੍ਰਧਾਨ ਜੀ।
ਬਾਬਾ ਦੀਪ ਸਿੰਘ ਸਪੋਰਟ ਕਲੱਬ ਮਹੋਲੀ ਕਲਾਂ ਵੱਲੋਂ ਅਸੀਂ ਜਿੰਨੇ ਕਿ ਸਰਦਾ ਸਾਡੇ ਕੋਲੇ, ਜਿੰਨੇ ਕੁ ਅਸੀਂ ਸਾਡੇ ਕੋਲ ਕੈਸ਼ ਜਿੰਨਾ ਕੁ ਲੈ ਕੇ ਆਏ ਸੀ ਉਨਾ ਕੁ ਅਸੀਂ ਦੇ ਚੱਲੇ ਆ, ਵੀ ਬੱਚਿਆਂ ਦੀ ਪੜ੍ਹਾਈ ਚੱਲ ਸਕੇ, ਗਾਹਾਂ ਪੜ੍ਹ ਸਕਣ ਆਪਦਾ।
ਹਾਂਜੀ, ਹਾਂ ਹਾਂ, ਜੇ ਆਪਾਂ ਨੂੰ ਪਹਿਲਾਂ ਪਤਾ ਹੁੰਦਾ। ਹਾਂ ਹਾਂ ਹਾਂ, ਜੇ ਆਪਾਂ ਨੂੰ ਪਹਿਲਾਂ ਪਤਾ ਹੁੰਦਾ ਇਦੋਂ ਹੋਰ ਵੀ ਆਪਾਂ ਵੱਧ ਸਪੋਰਟ ਕਰਦੇ ਆ ਨਾ।
ਚਲੋ ਆਪਾਂ ਕੋਈ ਨਾ ਉਹ ਦੁਬਾਰੇ ਗੇੜਾ ਮਾਰ ਲਾਂਗੇ ਗੱਡੀ, ਉਹ
ਚਲੋ ਜੇ ਅਗਲੀ ਵਾਰੀ ਆਵਾਂਗੇ ਤਾਂ ਹੋਰ ਇਦੋਂ ਵੱਧ ਵੀ ਕਰਾਂਗੇ ਨਾ।
ਤੁਸੀਂ ਵੱਧ ਮਦਦ ਕਰੋਗੇ
ਆਪਾਂ
ਹਾਂ
ਸਾਨੂੰ ਪਤਾ।
ਸਪੈਸ਼ਲ ਆਪਾਂ ਗੱਡੀ ਤੇ ਆ ਜਾਂਗੇ।
ਹਾਂ, ਗੱਡੀ ਤੇ ਆ ਜਾਂਗੇ। ਤੇ
ਸਪੈਸ਼ਲ ਅਸੀਂ ਮਦਦ ਕੀਤੀ ਆਪਣੇ ਖਜ਼ਾਨੇ ਤੋਂ ਕਰੀ ਆ ਤੇ ਸਹਿਯੋਗ ਆਪਾਂ ਕਲੱਬ ਦੇ ਹਿਸਾਬ ਨਾਲ ਕਰੀ ਆ, ਬੱਚੇ ਦੀ ਸੇਵਾ ਕੀਤੀ ਆ।
ਆ ਲਓ।
ਗਾਹਾਂ ਨੂੰ ਆਵਾਂਗੇ ਤੂੰ ਵੱਧ ਕਰਾਂਗੇ। ਇਹ ਲੈ ਪੁੱਤ, ਸਾਰੇ ਕਰ ਲਓ, ਠੀਕ ਹੈ ਨਾ ਸਾਡੇ ਕੰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਬਾਕੀ ਆ ਗੁੜੀਆਂ ਨੂੰ ਕੋਈ ਪੁੱਛੋ ਵੀ ਤੁਸੀਂ ਵੀ ਕੁਝ ਬੋਲਣਾ ਚਾਹੁੰਦੇ ਆਪਣੇ,
ਬੋਲੋ।
ਅਸੀਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਡੀ ਇੰਨੀ ਹੈਲਪ ਕੀਤੀ। ਇਹਨਾਂ ਪੈਸਿਆਂ ਦੇ ਨਾਲ ਸਾਡੀ ਬਹੁਤ ਹੈਲਪ ਹੋਣੀ ਆ, ਬਹੁਤ ਹੀ ਜ਼ਿਆਦਾ। ਅਸੀਂ ਇਹਨਾਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਕਰੇ ਇਹਨਾਂ ਨੂੰ ਤਰੱਕੀਆਂ ਬਖਸ਼ਣ।
ਇਹਨਾਂ ਕੋਲ ਇੰਨੀ ਹੈਲਪ ਇੰਨੀ ਕੁ ਹੋਈ ਹੈ ਤੇ ਉਹਨਾਂ ਠੀਕ ਹੈ, ਸਾਨੂੰ ਇੰਨੀ ਵੀ ਮਨਜ਼ੂਰ ਹੈ, ਇੰਨੇ ਨਾਲ ਵੀ ਵਾਧੂ ਖੁਸ਼ ਹਾਂ।
ਨਾ ਭੈਣ ਮੇਰੀ, ਅਸੀਂ ਦੁਬਾਰੇ ਵੀ ਜ਼ਰੂਰ ਆ ਕੇ ਜਾਵਾਂਗੇ। ਠੀਕ,
ਵਾਹਿਗੁਰੂ ਜੀ ਕਾ ਖਾਲਸਾ,
ਚਲੋ ਸਾਰਿਆਂ ਦਾ ਧੰਨਵਾਦ, ਸਭ ਦਾ ਧੰਨਵਾਦ।
ਸਾਰਿਆਂ ਦਾ ਧੰਨਵਾਦ।
ਠੀਕ ਆ ਭੈਣੇ, Okay ਜੀ।
thank you.